ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲਿਵਾ ਸਿੱਖ ਸੰਗਤਾਂ ਨੂੰ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਬਹੁਤ-ਬਹੁਤ ਵਧਾਈਆਂ ਅੱਜ ਸਾਡੀ ਸਾਰੀ ਵਰਕਿੰਗ ਕਮੇਟੀ ਜਿਹੜੀ ਹੈ ਕਿ ਇਕੱਠੀ ਹੋ ਕੇ 56 ਮੈਂਬਰ ਜਿਹੜੇ ਨੇ ਸਾਡੀ ਵਰਕਿੰਗ ਕਮੇਟੀ ਦੇ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਨੇ ਸੱਚ칸 ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਨਤਮਸਤਕ ਹੋਣ ਵਾਸਤੇ ਆਏ ਨੇ ਕਿਉਂਕਿ ਅਸੀਂ ਅਕਾਲ ਪੁਰਖ ਦੇ ਹੁਕਮ 'ਚ ਚੱਲਣ ਵਾਲੇ ਆਂ ਅਕਾਲ ਪੁਰਖ ਦੇ ਅਸ਼ੀਰਵਾਦ ਨਾਲ ਚੱਲਣ ਵਾਲੇ ਆਂ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਚੱਲਣ ਵਾਲੇ ਆਂ ਤੇ ਅਸੀਂ ਸਮਝਿਆ ਕਿ ਸਾਡਾ ਇਹ ਫਰਜ਼ ਹੈ ਕਿ ਅਸੀਂ ਵਰਕਿੰਗ ਕਮੇਟੀ ਦੇ ਮੈਂਬਰਾਂ ਨੂੰ ਨਾਲ ਲਿਜਾ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਵੀ ਕਰੀਏ ਤੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਸਾਨੂੰ ਪੰਜਾਬ ਔਰ ਪੰਥ ਦੀ ਸੇਵਾ ਕਰਨ ਦਾ ਬੰਦ ਬਖਸ਼ੇ ਔਰ ਇਸ ਮਕਸਦ ਦੇ ਨਾਲ ਹੀ ਅੱਜ ਅਸੀਂ ਇਕੱਠੇ ਹੋਏ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਆਏ ਸਭ ਅੱਜ ਸ੍ਰੀ ਗੁਰੂ ਰਾਮ ਜੀ ਪrakashpur ਹਾਂਜੀ ਮੈਂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ। ਸੱਚੇ ਪਾਤਸ਼ਾਹ ਸਾਰੇ ਤੇ ਮਿਹਰ ਭਰੇ ਹੱਥ ਰੱਖੀ। ਇਹ ਸਭ ਪਾਰਟੀ ਦਾ ਏਜੰਡਾ ਕੀ ਜਾਏਗਾ। ਦੇਖੋ ਸਾਡੀ ਪਾਰਟੀ ਦਾ ਵਿਜ਼ਨ ਡਾਕੂਮੈਂਟ ਜਿਹੜਾ ਤਿਆਰ ਹੋ ਰਿਹਾ ਔਰ ਬਹੁਤ ਜਲਦੀ ਵਿਜ਼ਨ ਡਾਕੂਮੈਂਟ ਜਿਹੜਾ ਬਣ ਕੇ ਆ ਜਾਣਾ ਉਹਦੇ ਵਿੱਚ ਹੀ ਪਾਰਟੀ ਦਾ ਏਜੰਡਾ ਹੋਏਗਾ। ਬਾਕੀ ਅੱਜ ਜਿਹੜੀਆਂ ਸਮੱਸਿਆਵਾਂ ਸਾਨੂੰ ਫੇਸ ਕਰਨੀਆਂ ਪੈ ਰਹੀਆਂ ਨੇ ਉਹ ਬਹੁਤ ਗੰਭੀਰ ਤੇ ਬਹੁਤ ਜਿਹੜੀਆਂ ਨੇ ਉਹ ਤੋਂ ਖਦ ਵੀ ਨਹੀਂ। ਸਭ ਤੋਂ ਪਹਿਲਾਂ ਤਾਂ ਗਿਨੀ ਮੈਥੀ ਸਾਜਿਸ਼ ਦੇ ਤਹਿਤ ਸਾਡੀ ਸਿੱਖ ਨੌਜਵਾਨੀ ਨੂੰ ਸਿੱਖ ਸਿਆਸਤ ਤੋਂ ਜਿਹੜਾ ਹੈ ਉਹ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪਾਸੇ ਕਰ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਸਿੱਖ ਨੌਜਵਾਨ ਜਿਹੜੇ ਨੇ ਉਹ ਸਿੱਖ ਸਿਆਸਤ ਦੇ ਹਿੱਸੇਦਾਰ ਬਣ। ਤੇ ਅਸੀਂ ਨੌਜਵਾਨਾਂ ਨੂੰ ਆਵਾਜ਼ ਨਹੀਂ ਮਾਰਦੇ ਆਂ ਬੁੱਧੀਜੀਵੀ ਵਰਗ ਸਾਡਾ ਜਿਹੜਾ ਹੈ ਉਹਨੂੰ ਵੀ ਅਸੀਂ ਆਵਾਜ਼ ਮਾਰਦੇ ਆਂ ਕਿ ਸਿੱਖ ਸਿਆਸਤ ਨੂੰ ਆਪਾਂ ਮਜ਼ਬੂਤ ਕਰੀਏ ਪੰਜਾਬ ਦੇ ਅੰਦਰ تراਤਲ ਦੇ ਅੰਦਰ ਕਿਉਂਕਿ ਸਿੱਖ ਸਿਆਸਤ ਹੀ ਹੈ ਜਿਹੜੀ ਇਸ ਮੁਲਕ ਨੂੰ ਵੀ ਜਿਹੜੀ ਹੈ ਨਵੀਂ ਦਿਸ਼ਾ ਔਰ ਦਿਸ਼ਾ ਜਿਹੜੀ ਆ ਉਹ ਦੇ ਸਕਦੀ ਹੈ। ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸਿੱਖ ਸਿਆਸਤ ਤੋਂ ਅਵਾਜ਼ਾਰ ਹੋ ਗਈ ਹੈ ਜੈ ਮੈਂ ਪਹਿਲਾਂ ਕਹਿ ਚੁੱਕਿਆ ਕੁਝੀ ਸਾਜਿਸ਼ ਹੈ ਤੇ ਸਿੱਖ ਸਿਆਸਤ ਤੋਂ ਨੌਜਵਾਨ ਪੀੜ੍ਹੀ ਨੂੰ ਜਿਹੜਾ ਹੈ ਉਹ ਅਵਾਜ਼ਾਰ ਕਰ ਦਿੱਤਾ ਗਿਆ ਹੈ ਕਾਲੀ ਸਿਆਸਤ ਤੋਂ ਮੁਨਕਰ ਕਰ ਦਿੱਤਾ ਗਿਆ ਅਸੀਂ ਉਹਨੂੰ ਨਾਲ ਜੋੜਨ ਦਾ ਉਪਰਾਲਾ ਕਰਾਂਗੇ ਦੂਜੀ ਚਿੰਤਾ ਸਾਡੀ ਜਿਹੜੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਹੁਤ ਪਛੜ ਗਿਆ ਹੈ ਅਪ੍ਰੈਲ ਤੋਂ ਲੈ ਕੇ ਅਗਸਤ ਤੱਕ ਪੰਜਾਬ ਸਰਕਾਰ ਨੇ 13326 ਕਰੋੜ ਰੁਪਏ ਕਰਜ਼ ਲੈ ਆ ਸੀਗਾ ਤੇ 5000 ਕਰੋੜ ਦਾ ਕਰਜ਼ ਜਿਹੜਾ ਨਵਾਂ ਲੈ ਲਿਆ ਟੋਟਲ ਜਿਹੜਾ ਹੈ ਪਾਉਣੇ 4 ਲੱਖ ਦੇ ਕਰੀਬ ਕਰਜ਼ਾ ਜਿਹੜਾ ਹੈ ਉਹ ਪੰਜਾਬ ਦੇ ਸਿਰ ਹੋ ਗਿਆ ਇਹ ਕਿਹੋ ਜਿਹੀ ਰਾਜਨੀਤੀ ਹੈ ਜਿਹੜੀ ਪੰਜਾਬ ਦੀਆਂ ਨਸਲਾਂ ਨੂੰ ਭੁੱਖ ਨੂੰ ਜਿਹੜਾ ਹੈ ਉਹ ਕਰਜ਼ਾਈ ਬਣਾ ਰਹੀ ਹੈ ਤੁਸੀਂ ਦੇਖੋ ਰਾਜ ਸਭਾ ਦੀਆਂ ਸੀਟਾਂ ਜਿਹੜੀਆਂ ਨੇ ਉਹ ਵੱਡੇ ਵੱਡੇ ਸਰਮਾਜਦਾਰਾਂ ਨੂੰ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੀ ਆਵਾਜ਼ ਹੁੰਦੇ ਆ ਰਾਜ ਸਭਾ ਦੇ ਮੈਂਬਰ ਤੇ ਜਿਹੜੇ ਵੱਡੇ ਵੱਡੇ ਸਰਮਾਜਦਾਰ ਰਾਜ ਸਭਾ ਦੇ ਮੈਂਬਰ ਬਣ ਰਹੇ ਆ ਕਿਵੇਂ ਬਣ ਰਹੇ ਆ ਮੈਨੂੰ ਨਹੀਂ ਇਹਦੇ ਬਾਰੇ ਪਤਾ لیکن پنجاب ਦੇ ਉਹਨਾਂ ਲੋਗਾਂ ਨੂੰ ਇਹ ਟਿਕਟਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਆਵਾਜ਼ ਬੁਲੰਦ ਕਰਦੇ ਪਰ ਕਿੰਨੇ ਸਾਲ ਹੋ ਗਏ ਨੇ ਰਾਜ ਸਭਾ ਦੇ ਮੈਂਬਰ ਜਿਹੜੇ ਬਣਾਈ ਨੇ ਇਹਨਾਂ ਨੇ ਕਿਸੇ ਨੇ ਵੀ ਪੰਜਾਬ ਦੇ ਮੁੱਦਿਆਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਉਠਾਇਆ ਇਹ ਵੀ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਜਿਹੜਾ 24 ਘੰਟਿਆਂ ਦੇ ਅੰਦਰ ਗ੍ਰਿਫਤਾਰ ਕਰਨ ਦਾ ਉਸ ਵੇਲੇ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀਗਾ ਲੇਕਿਨ ਬੇਅਦਬੀ ਦੇ ਦੋਸ਼ੀ ਅੱਜ ਵੀ ਦੰਦਨਾਉਂਦੇ ਫਿਰਦੇ ਆ ਮੌਰ ਬੰਬ ਧਮਾਕੇ ਦੇ ਸਾਰੇ ਸਬੂਤ ਮੌਜੂਦ ਹੈ ਉਹ ਵੀ ਦੋਸ਼ੀ ਜਿਹੜੇ ਆ ਮੰਡਰਾਉਂਦੇ ਫਿਰਦੇ ਆ ਅੱਜ ਤੱਕ ਨਾ ਮੌਰ ਬੰਬ ਧਮਾਕੇ ਦੇ ਦੋਸ਼ੀਆਂ ਨੂੰ ਸਜ਼ਾਆਂ ਤੱਕ ਜਿਹੜਾ ਇਹਨਾਂ ਨੇ ਪਹੁੰਚਾਇਆ ਤੇ ਨਾ ਹੀ ਬਿਆਦਵੀ ਦੇ ਦੋਸ਼ੀਆਂ ਨੂੰ ਕਟਾਰੇ 'ਚ ਖੜਾ ਕਰਕੇ ਸਜ਼ਾਆਂ ਤੱਕ ਜਿਹੜਾ ਪਹੁੰਚਾਇਆ ਇਹ ਵੱਡੀਆਂ ਚਿੰਤਾਵਾਂ ਨੇ ਜਿਹੜੀਆਂ ਸਾਡੇ ਵਾਸਤੇ ਜੁੜੀਆਂ ਨੇ ਉਹ ਸਨਮਖ ਖੜੋਤੀਆਂ ਨਹੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਨੂੰ ਜਿਹੜਾ ਮਜ਼ਬੂਤ ਕੀਤਾ ਜਾਵੇ ਹਰਿਆਵਲ ਦਸਤਾ ਹੁੰਦਾ ਸੀ 올 ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਉਹਦਾ ਵੀ 올 ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਿਹੜੀ ਹੈ ਵਾਕਈ ਹਰਿਆਵਲ ਦਸਤਾ ਹੁੰਦਾ ਸੀਗਾ ਲੇਕਿਨ ਸਾਡੀ ਅਕਾਲੀ ਸਿਆਸਤ ਨੇ ਭੋਗ ਪਾ ਦਿੱਤਾ ਫੈਡਰੇਸ਼ਨਾਂ ਦਾ ਅਸੀਂ ਚਾਹੁੰਦੇ ਹਾਂ ਕਿ ਸਿੱਖ ਫੈਡਰੇਸ਼ਨਾਂ ਜਿਹੜੀਆਂ ਨੇ ਦੁਬਾਰਾ ਮਜ਼ਬੂਤ ਕੀਤੀਆਂ ਜਾਣ ਬਟਾ ਰੋਲ ਰਿਆ ਅਕਾਲੀ ਸਿਆਸਤ ਨੂੰ ਜਿੰਨਾ ਕੈਡਰ ਜਿਹੜਾ ਹੈ ਉਹ ਦਿੰਨੀਆਂ ਸੀ ਉਹ ਸਿੱਖ ਫੈਡਰੇਸ਼ਨਾਂ ਦਿੰਨੀਆਂ ਸੀਗੀਆਂ ਸਿੱਖ ਸਟੂਡੈਂਟ ਫੈਡਰੇਸ਼ਨਾਂ ਦਿੰਨੀਆਂ ਸੀ ਸਿਕਸ ਸਟੂਡੈਂਟ ਫੈਡਰੇਸ਼ਨਾਂ ਨੂੰ ਅਸੀਂ ਮਜ਼ਬੂਤ ਕਰਨ ਦਾ ਯਤਨ ਕਰਾਂਗੇ ਤਰਨ ਤਰ ਜਿੰਨੀ ਚੌੜ ਹੋਣ ਜਾ ਰਹੀ ਹੈ ਉਹਦੇ ਲਈ ਅਸੀਂ 6 ਮੈਂਬਰੀ ਕਮੇਟੀ ਬਣਾਈ ਸੀ ਕਿ ਉਹ ਸਾਨੂੰ ਰਿਪੋਰਟ ਦੇਗੀ ਕਿ ਧਰਾਤਲ ਦੇ ਉੱਤੇ ਜਾ ਕੇ ਸਾਡੇ ਵਰਕਰ ਸਾਡੇ ਡੈਲੀਗੇਟਸ ਸਾਡੇ ਜਿਹੜੇ ਨਾਲ ਜੁੜੇ ਲੋਕ ਨੇ ਉਹਨਾਂ ਨੂੰ ਮਿਲ ਰਹੇ ਨੇ ਮੀਟਿੰਗਾਂ ਕਰ ਰਹੇ ਨੇ ਜੋ ਰਿਪੋਰਟ ਦੇਗੀ ਪਾਰਟੀ ਪਲੇਟਫਾਰਮ ਤੇ ਉਹਦੀ ਵਿਚਾਰ ਕਰਕੇ ਫੈਸਲਾ ਲਿਆ ਜਾਵੇ ਚੋਚਾ ਹੋਈ ਜੋ ਕਮੇਟੀ ਰਿਪੋਰਟ ਦੇਗੀ ਤੇ ਕਿ ਉਸ ਦਾ ਸਮਰਥਨ ਕੀਤਾ ਜਾਣਾ ਚਾਹੀਦਾ ਹੈ ਤੇ ਉਹਦੇ ਬਾਰੇ ਵੀ ਅਸੀਂ ਜ਼ਰੂਰ ਜੜਾ ਹੈ ਐਦਾਂ ਵੀ ਸੋਚਾਂਗੇ ਐਦਾਂ ਵੀ ਹੋ ਸਕਦਾ ਜੀ ਕਿ ਕਿਸੇ ਪਾਰਟੀ ਦੇ ਕੈਂਡੀਡੇਟ ਨੂੰ ਸਪੋਰਟ ਕੀਤੀ ਜਾ ਸਕੇ ਬਿਲਕੁਲ ਕੀਤੀ ਜਾ ਸਕਦੀ ਹੈ ਜੋ ਪਾਰਟੀ ਸਾਨੂੰ ਜੇ ਸਪਾਰਸ਼ ਕਰਦੀ ਹੈ ਤੇ ਬਿਲਕੁਲ ਕਿਸੇ ਕੈਂਡੀਡੇਟ ਨੂੰ ਸਪੋਰਟ ਵੀ ਕਰ ਸਕਦੇ ਜਿਮਨੀ ਚੋਣ ਲਈ ਸਮਾਂ ਬਹੁਤ ਘੱਟ ਰਹਿ ਗਿਆ ਕਿ ਤਿਆਰੀ ਬਸ 2-4 ਦਿਨ ਦੇ ਅੰਦਰ ਸਾਡਾ ਹੋ ਜਾਏਗਾ ਫੜਾ ਨੂੰ ਲੈ ਕੇ ਆਪਣੀ ਪਾਰਟੀ ਵੱਲੋਂ ਕਾਫੀ ਕੰਮ ਕੀਤੇ ਗਏ ਉੰਕੀ ਹਲਾਕ ਅੰਨੀ ਲੱਗੀ ਅਸੀਂ ਕਾਫੀ ਜਿੱਥੇ ਹੜਪੀੜ ਤੇ ਪ੍ਰਭਾਵਿਤ ਇਲਾਕਿਆਂ ਦੇ ਅਸੀਂ ਵਿਜ਼ਿਟ ਕੀਤੇ ਨੇ ਫਿਲਹਾਲ ਪਹਿਲੇ ਪੜਾਏ ਉੱਤੇ ਅਸੀਂ ਡੀਜ਼ਲ ਦੀ ਸੇਵਾ ਕਰ ਰਹੇ ਹਾਂ 1 ਲੱਖ ਲੀਟਰ ਡੀਜ਼ਲ ਦਾ ਜਿਹੜਾ ਐਲਾਨ ਕੀਤਾ ਸੀ ਉਹਨੂੰ ਦੇ ਰਹੇ ਹਾਂ ਦੂਜਾ ਅਸੀਂ ਗਰੰਤੀ ਸਿੰਘਾਂ ਤੇ ਜੇ ਜਿਹੜੇ ਸਾਡੇ ਪਿੰਡਾਂ ਦੇ ਗਰੰਤੀ ਹੈ ਹੜ ਪ੍ਰਭਾਵਿਤ ਇਲਾਕਿਆਂ ਦੇ ਉਹਨਾਂ ਨੂੰ 5000 ਰੁਪਏ ਪ੍ਰਤੀ ਮਹੀਨਾ ਜਿਹੜਾ ਅਸੀਂ ਦੇਣ ਦਾ ਵਾਅਦਾ ਕੀਤਾ ਸੀ ਉਹ ਪਹਿਲੀ ਕਿਸ਼ਤ ਅਸੀਂ ਕਈ ਇਲਾਕਿਆਂ 'ਚ ਦੇ ਦਿੱਤੀ ਹੈ ਕਈ ਇਲਾਕਿਆਂ 'ਚ ਦੇਣੀ ਹੈ 6 ਮਹੀਨੇ ਤੱਕ ਇਹ ਕਿਸ਼ਤਾਂ ਜਿਹੜੀਆਂ ਦੇਣੀਆਂ ਨੇ ਔਰ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣਾ ਯੋਗਦਾਨ ਹੜਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰਕੇ ਪਾ ਸਕੀਏ ਸ੍ਰੀ ਪ੍ਰਕਾਸ਼ਪੁਰ ਨੂੰ ਮਨੋਨਲੀ ਜਥੇ ਨੇ ਮਨਜ਼ੂਰੀ ਮਿਲ ਗਈ ਹੈ ਸਰਕਾਰਪੁਰ ਕੋਲ ਦੀ ਕੁਝ ਉਹਦੇ ਲਈ ਭਾਰਤ ਸਰਕਾਰ ਦਾ ਧੰਨਵਾਦ ਕਿਉਂਕਿ ਸਿੱਖਾਂ ਦੀਆਂ ਭਾਵਨਾਵਾਂ ਨਨਕਾਣਾ ਸਾਹਿਬ ਨਾਲ ਜੁੜੀਆਂ ਨੇ ਭਾਵਨਾਵਾਂ ਦੀ ਚਲੋ ਭਾਰਤ ਸਰਕਾਰ ਨੇ ਕਦਰ ਕੀਤੀ ਹੈ ਅਸੀਂ ਇਹ ਕਰਤ ਕਰਨ ਨਹੀਂ ਆ ਧੰਨਵਾਦ ਵੀ ਕਰਦੇ ਹਾਂ कि ਉਹਨੇ ਮਨਜ਼ੂਰੀ ਦਿੱਤੀ ਆ ਲੇਕਿਨ ਕਰਤਾਰਪੁਰ ਕੋਰੀਡੋਰ ਨਾਲ ਵੀ ਸਾਡੀਆਂ ਭਾਵਨਾਵਾਂ ਜੁੜੀਆਂ ਨੇ ਤੇ ਕਰਤਾਰਪੁਰ ਕੋਰੀਡੋਰ ਵੀ ਜਿਹੜਾ ਹੈ ਉਹ ਖੋਲਣਾ ਚਾਹੀਦਾ ਨੌਜਵਾਨ દિਸ਼ਾਹੀਨ ਹੋਏ ਬੈਨ ਉਹਨਾਂ ਨੂੰ ਕੋਈ ਬਿਲਕੁਲ ਇੱਕ ਨਾ ਗਹਿਰੀ ਸੋਚੀ ਸਮਝੀ ਸਾਜਿਸ਼ ਦੇ ਤਹਿਤ ਨੌਜਵਾਨਾਂ ਨੂੰ ਜਿਹੜਾ ਹੈ ਉਹ દિਸ਼ਾਹੀਨ ਕਰ ਦਿੱਤਾ ਹੈ ਕੁਝ ਤਾਂ ਸੋਸ਼ਲ ਮੀਡੀਆ ਦੇ ਉੱਤੇ ਜੜੀਆਂ ਆ ਪੱਤਰ ਫੀਡ ਜਿਹੜੀ ਆ ਰਹੀ ਹੈ ਉਹਨੇ ਦਿਮਾਗ ਨੂੰ ਜਿਹੜੇ ਬੁੱਧੀ ਜਿਹਨੂੰ ਪ੍ਰਸ਼ਟ ਕਰ ਦਿੱਤਾ ਹੈ ਕੁਝ ਸੋਚੀ ਸਮਝੀ ਸਾਜਿਸ਼ ਤਹਿਤ ਹੀ ਕੁਝ ਇਸ ਤਰ੍ਹਾਂ ਦੇ ਨੈਰੇਟਿਵ ਬਿਲਡ ਕੀਤੇ ਗਏ ਨੇ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਜਿਹੜੀਆਂ ਕਾਮਪਰਤੀ ਜਾਂ 50% ਜਿਹੜੀਆਂ ਜ਼ਿੰਮੇਵਾਰੀਆਂ ਸੀ ਉਸ ਤੋਂ ਆਵੇਸ ਲਈ ਹੋ ਗਈ ਐ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਸਿੱਖ ਸਿਆਸਤ ਦਾ ਖਾਸ ਤੌਰ ਤੇ ਆਕਾਲੀ ਸਿਆਸਤ ਦਾ ਹਿੱਸਾ ਬਣਾ